ਹਾਂ, ਬੱਚਾ ਰਾਤੀ ਰਾਤ ਨਾਲ, ਬੱਚਾ ਵੀ ਨਾਲ ਹੀ ਹੈ। ਗਾਈਂ ਆਪਣੀ ਆ। ਦੂਜੀਆਂ ਤਿੰਨ ਗਾਈਆਂ ਸੜ ਗਈਆਂ ਨਾਲ। ਸਵੇਰੇ ਸਵੇਰੇ ਧਾਰ ਕੱਢ ਕੇ ਆਏ ਮੈਨੂੰ। ਸਤਨਾਮ
ਸਿੰਘ। ਉਹ ਬੱਚਾ ਦੇ ਨਾਲ ਹੀ ਬੱਚਾ ਵੀ ਸੜ ਗਿਆ।
ਇਹ ਅੰਦਰ ਹੀ ਨਾ।
ਮੈਂ ਕਿਹਾ ਕਹਿੰਦੇ ਜ਼ਿੰਦਗੀ ਜੀ ਲੈਣ ਆਇਆ ਵਿਚਾਰਾ ਕੋਈ ਵੇਖੇ।
9, 9:30 ਦੀ ਘਟਨਾ ਵਾ ਤੇ ਇਹ ਸੂਈ ਤੜਕਸਾਰ ਆ।
ਸਵੇਰੇ 4 ਕੁ ਵਜੇ ਸੂਈ ਹੈ।
ਸਵੇਰੇ 4 ਵਜੇ ਸੂਈ ਕਿਤੇ।
ਉਹ ਅੰਦਰ ਬੰਨ੍ਹ ਗਿਆ ਵੀ ਚੱਲ ਬਾਹਰ ਜਾਨਵਰ
ਭੈਣ ਜੀ, ਘਟਨਾਕ੍ਰਮ ਕਿੱਦਾਂ ਦਾ ਵਾ?
ਉਹ ਬੱਚਿਆਂ ਦਾ ਸਾਰਾ ਫੁੱਟ ਗਿਆ ਨਾ, ਸਾਰਾ ਰਿਹਾ ਹੀ ਕੱਖ ਨਹੀਂ।
ਓਕੇ।
ਇਹ ਤਾਂ ਜ਼ਿਆਦਾ ਮਾੜਾ ਹਾਲ ਹੈ ਉਹਦਾ ਨਾ।
ਇਹਨਾਂ ਦੋਨਾਂ ਦਾ ਮਾੜਾ ਹੋਵੇ।
ਘਟਨਾ ਜੀ, ਸਵੇਰੇ ਹੀ ਆਏ ਆ ਤੇ ਧਾਰਾਂ ਧੂਰਾਂ ਕੱਢ ਕੇ ਚੱਲ ਗਏ ਘਰ ਨੂੰ। ਮੁੜ ਕੇ ਫੇਰ ਮੈਂ ਗੇੜਾ ਮਾਰਨ ਆਇਆ ਤੇ ਮੇਰੇ ਲਾਗੇ ਫੌਜੀ ਨੇ ਪਾਣੀ ਲਾਇਆ ਸੀਗਾ। ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁੱਡੀ ਨੂੰ ਛੱਡਣ ਜਾਣਾ ਮੁਕੇਰੀਂ, ਸਾਲੀ ਛੱਡਣ ਜਾਣਾ, ਮੈਂ ਡੇਲੀ ਛੱਡਣ ਜਾਣਾ। ਤੇ ਮੁੜ ਕੇ ਮੈਂ ਆਇਆ, ਸਾਲੀਆਂ ਤੋਂ ਵਾਪਸ ਆਇਆ ਤਾਂ ਉਹਦਾ ਰੌਲਾ ਪਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਆ ਕੇ ਵੇਖਿਆ ਤੇ ਗਾਈਂ ਵਿੱਚ ਸੜ ਗਈ ਇਹ। ਦੂਜੀਆਂ ਗਾਈਆਂ ਦੇ ਰੱਸੇ ਵੱਢ ਚੱਲ, ਗੁਆਂਢੀਆਂ ਨੇ ਰੱਸੇ ਵੱਢੇ ਆ। ਤਿੰਨ ਚਾਰ ਗਾਈਆਂ ਮੇਰੀਆਂ ਉਹ ਵੀ ਸੜ ਗਈਆਂ। ਸਮਝ ਨਹੀਂ ਆਈ ਜੀ, ਕੀ ਪਤਾ ਨਹੀਂ, ਇਹ ਨਹੀਂ ਪਤਾ ਲੱਗਾ ਕਿੱਦਾਂ ਅੱਗ ਲੱਗੀ। ਪਰਸੋਂ ਲਿਆਂਦੀ, ਪਰਸੋਂ ਲਿਆਂਦੀ 50,000 ਦੀ। ਬਾਕੀ ਗਾਈਆਂ ਅੱਧੀਓਂ ਜ਼ਿਆਦਾ ਸੜ ਗਈਆਂ ਜੀ। ਉਹ ਵੀ ਹੁਣ ਵੇਖੋ ਕੀ ਟੀਕਾ ਟਾਕੇ ਲਵਾਉਂਦੇ ਆ, ਕੀ ਬਣਨਾ ਇਹ। ਤੇ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ। ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਦੂੜੀ ਲਾ ਲਈ ਜੀ। ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਹਾਂਜੀ। ਮੇਰੇ ਨਾਲ ਜੋ ਧੱਕਾ ਹੋ ਗਿਆ, ਨੁਕਸਾਨ ਹੋਇਆ, ਮਦਦ ਮਿਲਣੀ ਚਾਹੀਦੀ ਹੈ।
ਠੀਕ ਹੈ।
ਮੇਰੀ ਮਦਦ ਕਰੋ ਜੀ ਤੇ ਮੈਂ ਮੁੜ ਕੇ ਫੇਰ ਆਪਣਾ ਕਾਰੋਬਾਰ ਕੰਮ ਕਰ ਸਕਾਂ। ਠੀਕ ਹੈ। ਇਹ ਤੇ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ।
ਬਿਲਕੁਲ, ਬਿਲਕੁਲ, ਬਿਲਕੁਲ। ਸਾਂਭ ਸੰਭਾਲ।
ਇਹ ਬਿਮਾਰ ਹੈ ਤੇ ਮੈਂ ਪੱਠੇ ਪੁੱਠੇ ਭਾਜੀ ਲਿਆ ਕੇ ਪਾਉਂਦੀ ਆ।
ਠੀਕ ਹੈ ਜੀ।
ਘਰ ਦਾ ਕੰਮ ਕੁੰਮ ਆਪ ਚਲਾਇਆ, ਦੁੱਧ ਸਿਰੋਂ ਚਲਾਨੇ। ਵਿਆਜੀ ਪੈਸੇ ਚੁੱਕ ਕੇ ਫੇਰ ਲਿਆਂਦੀ ਸੀ ਗਾਈ ਭਾਜੀ।
ਧੰਦਾ ਵੀ ਤੁਹਾਡਾ?
ਬਿਮਾਰ ਹੈ ਤੇ ਚੱਲ ਹਾਂਜੀ, ਦੁੱਧ ਦਾ ਹੀ।
ਦੁੱਧ ਦਾ ਹੀ ਦੱਸਿਆ ਜਾ ਰਿਹਾ ਧੰਦਾ। ਠੀਕ ਹੈ ਜੀ।
ਹਾਂਜੀ, ਹੋਰ ਕਿਹੜਾ ਕੰਮ ਕਾਰ ਹੈ ਕੋਈ ਵੀ।
ਕੀ ਲੱਗਦਾ ਕਾਰਨ ਕੀ ਅੱਗ ਲੱਗਣ ਦਾ?
ਕੋਈ ਸਮਝ ਨਹੀਂ ਲੱਗੀ ਭਾਜੀ ਕੀ ਬਣਿਆ। ਸਵੇਰੇ ਮੈਂ ਆਈ ਹਾਂ ਤੇ ਧਾਰ ਧੂਰ ਮਤਲਬ ਪੱਠੇ ਪੁੱਠੇ ਪਾਏ ਆ। ਜੀ। ਤੇ ਧਾਰ ਧੂਰ ਕੱਢੀ ਇਹਨੇ, ਜੇ ਦੇ ਸੁੱਟੀ ਇਹਨੇ ਗਾਈ ਨੇ ਤੇ ਇਹ ਸਗੋਂ ਸੁੱਟਣ ਗਏ ਆ।
ਠੀਕ ਹੈ।
ਤੇ ਮੈਂ ਬੜਾ ਖੁਸ਼ ਹੋਣ ਡਈ ਆ, ਮੇਰੇ ਦੇਰ ਆ ਸੀ, ਮੈਂ ਵਧਾਈਆਂ ਆਖਣ ਡਈ, ਮੈਂ ਕਿਹਾ ਮੈਨੂੰ ਵਧਾਈਆਂ ਨੀ ਦੇਣ ਡੇ ਤੁਸੀਂ, ਮੈਂ ਮੇਰੀ ਗਾਂ ਸੂਈ ਆ। ਕੁੜੀ ਨੂੰ ਫੋਨ ਕੀਤਾ, ਸਾਰੇ ਬੜਾ ਖੁਸ਼ ਹੋਏ ਅਸੀਂ।
ਹਾਂਜੀ, ਹਾਂਜੀ।
ਵੀ ਚੱਲ ਗਾਂ ਸੂਈ ਸਾਡੀ।
ਜੀ, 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 ਜੀ।
ਆਹੋ। ਤੇ ਅੱਗੋਂ ਪਤਾ ਨਹੀਂ ਲੱਗਾ, ਮੁੰਡੇ ਫੋਨ ਕੀਤਾ ਵੀ ਅੱਗ ਲੱਗ ਗਈ ਆ। ਹਾਂਜੀ, ਕੋਈ ਸਮਝ ਨਹੀਂ ਲੱਗੀ ਸਾਨੂੰ ਭਾਜੀ। ਹੋਰ ਕਿਹੜਾ ਸਾਨੂੰ ਕਿਸੇ ਪਾਸੇ ਆਸਰਾ ਆ, ਕੋਈ ਆਸਰਾ ਨਹੀਂ ਹੈਗਾ, ਇਹ ਦੁੱਧ ਸਿਰ ਹੀ ਆ। ਤੇ ਮਾੜੇ ਬੰਦੇ ਦਾ ਰੱਬ ਹੀ ਆ ਭਾਜੀ।
ਹਾਂਜੀ, ਹਾਂਜੀ।
ਕੀ ਮੰਗਣਾ ਕਿਸੇ ਕੋਲੋਂ ਅਸੀਂ? ਜੀ। ਪਰਮਾਤਮਾ ਦੇ ਫੇਰ ਹੀ ਪੂਰੀ ਪੈਂਦੀ ਆ।
ਜੀ, ਜੀ, ਜੀ।
ਸਰ ਜੀ, ਦੇਖਣਾ ਕਿ ਇਹ ਗਰੀਬ ਬੰਦੇ ਨੇ ਵਿਚਾਰੇ।
ਹਾਂਜੀ।
ਤੇ ਪਤਾ ਕੋਈ ਲੱਗਾ ਨਹੀਂ ਘਟਨਾ ਦਾ ਵੀ ਘਟਨਾ ਕੀ ਹੋਈ ਹੈ।
ਜੀ।
ਜਦੋਂ ਛੇਤੀ ਨਾਲ ਅੱਗ ਚੱਲ ਪਈ, ਸਾਰਾ ਪਿੰਡ ਇਕੱਠਾ ਹੋ ਗਿਆ।
ਜੀ ਜੀ।
ਸਾਰੇ ਪਿੰਡ ਨੇ ਪਾਣੀ ਮੋਟਰ ਚਲਾਈ, ਇੰਜਨ ਚਲਾਇਆ, ਸਾਰੇ ਲੋਕਾਂ ਨੇ ਪਾਣੀ ਪਾ ਪਾ ਕੇ ਬੁਝਾਇਆ, ਪਰ ਵਿਚਾਰਾ ਰਾਤੀ ਪਰਸੋਂ ਗਾਈ ਲੈ ਕੇ 50,000 ਦੀ, ਸਵੇਰੇ 4 ਵਜੇ ਸੂਈਏ, ਧਾਰ ਵੀ ਨਹੀਂ ਚੋਈ, ਨਾਲ ਵੱਛੀ ਮਗਰ, ਸੜ ਕੇ ਸਵਾਹ ਹੋ ਗਈ, ਦੂਜੀਆਂ ਗਾਈਆਂ ਵੀ ਸੜ ਗਈਆਂ ਨੇ।
ਜੀ ਜੀ। ਜੀ ਜੀ ਜੀ।
ਸੋ ਇਸ ਕਰਕੇ ਹੁਣ ਕਰ ਆਪਾਂ ਕੀ ਸਕਨੇ ਆ, ਤੇ ਸਾਰਾ ਪਿੰਡ ਵੀ ਬੜੇ ਤਰਲੇ ਮਾਰਨ ਡਿਆ। ਡੀਸੀ ਸਾਹਿਬ ਨੂੰ ਸਾਡੀ ਉਹ ਮੰਗ ਏ, ਪ੍ਰਸ਼ਾਸਨ ਨੂੰ ਮੰਗ ਏ ਵੀ ਚਲੋ ਗਰੀਬਾਂ ਦੀ ਕੋਈ ਮਦਦ ਕਰਨੀ ਚਾਹੀਦੀ ਏ।
ਠੀਕ ਹੈ।
ਜੇ ਥੋੜੀ ਬਹੁਤ ਸਰਕਾਰ ਵੱਲੋਂ ਕੋਈ ਮਦਦ ਮਿਲਦੀ, ਚਲੋ ਵਿਚਾਰਿਆਂ ਦਾ ਸਰਕਲ ਚੱਲ ਜਾਂਦਾ, ਸਾਰਾ ਨੁਕਸਾਨ, ਸਾਰਾ ਕੁਝ ਖਤਮ ਹੋ ਗਿਆ ਹੁੰਦਾ।
ਜੀ, ਜਿਵੇਂ
ਬਰਾਂਡਾ ਵੀ ਖਤਮ ਹੋ ਗਿਆ, ਤੂੜੀ ਵੀ ਖਤਮ ਹੋ ਗਈ, ਡੰਗਰ ਵੀ ਖਤਮ ਹੋ ਗਏ, ਕੁਝ ਨਹੀਂ ਰਿਹਾ ਸਾਡੇ ਬੰਦੇ ਕੋਲ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੋ ਗਾਈਆਂ ਨਾ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ ਉਹ ਵੀ।
ਅੱਛਾ ਜੀ।
ਉਹ ਵੀ ਖਤਮ ਹੋ ਜਾਣੀਆਂ।
ਵੈਸੇ ਤਾਂ ਸਾਰੀਆਂ ਝੁਲਸੀਆਂ।
ਸਾਰੀਆਂ ਝੁਲਸੀਆਂ, ਪਰ ਦੋ ਖਤਮ ਹੋ ਜਾਣੀਆਂ ਨੇ, ਇੱਕ ਦੋ ਹੈਗੀਆਂ ਮਾੜੀ ਮੋਟੀ, ਉਹਨਾਂ ਦਾ ਪਤਾ ਵੀ ਕੋਈ ਨਹੀਂ ਉਤਰ।
ਠੀਕ ਹੈ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂਜੀ।
ਤੇ ਚਲੋ ਸਾਡੇ ਸਾਰੇ ਨਗਰ ਵੱਲੋਂ, ਸਾਰੇ ਵੱਲੋਂ ਹੱਥ ਜੋੜ ਕੇ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਚਲੋ ਥੋੜੀ ਬਹੁਤੀ ਕੋਈ ਮਦਦ ਹੋ ਜੇ ਗਰੀਬਾਂ ਦੀ, ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ।
India Crime News, जुल्म के खिलाफ जंग। आप देख रहे हैं India Crime News.